ਮੈਨੂੰ ਪੂਰੀ ਆਸ ਹੈ ਕਿ ਤੁਸੀਂ ਬਹੁਤ ਵਧੀਆ ਤਿਆਰੀ ਕਰ ਰਹੇ ਹੋਵੋਗੇ ਅਤੇ ਆਪਣੇ ਜਿਹੜੇ ਮੌਕ ਟੈਸਟ ਨੇ ਇਹ ਤੁਸੀਂ ਬਹੁਤ ਵਧੀਆ ਢੰਗ ਨਾਲ ਲਗਾ ਰਹੇ ਹੋਵੋਗੇ ਅਤੇ ਤੁਹਾਨੂੰ ਇਹ ਤੁਹਾਡੀ ਤਿਆਰੀ ਦੇ ਵਿੱਚ ਹੈਲਪ ਵੀ ਕਰ ਰਹੇ ਹੋਣਗੇ। ਅਤੇ ਅੱਜ ਫਿਰ ਆਪਾਂ ਸੱਤਵਾਂ ਮੌਕ ਟੈਸਟ ਲੈ ਕੇ ਤੁਹਾਡੇ ਲਈ ਪਹੁੰਚ ਗਏ ਜੀ, ਜਿਸ ਵਿੱਚ ਉਹੀ 50 ਕੁਐਸਚਨ ਪੰਜਾਬੀ ਦੇ, 100 ਕੁਐਸਚਨ ਨਰਸਿੰਗ ਵਾਲੇ। ਇਹਦੇ ਵਿੱਚ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਅਤੇ ਕਮੈਂਟ ਬਾਕਸ ਵਿੱਚ ਪ੍ਰੋਵਾਈਡ ਕਰਵਾ ਰਿਹਾ ਅਤੇ ਤੁਹਾਡਾ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਮੈਨੂੰ। ਤੁਸੀਂ ਆਪਣਾ ਉਸੇ ਤਰੀਕੇ ਨਾਲ ਜਿਹੜਾ ਆਪਣਾ ਕਮੈਂਟ ਬਾਕਸ ਵਿੱਚ ਯੈਸ ਲਿਖ ਦਿਓ ਅਤੇ ਮੈਨੂੰ ਇੰਟੀਮੇਟ ਕਰ ਦਿਓ ਅਤੇ ਤੁਹਾਨੂੰ ਮੈਂ ਹੋਰ ਜਿਹੜੇ ਮੌਕ ਟੈਸਟ ਪ੍ਰੋਵਾਈਡ ਕਰਵਾਉਂਦਾ ਰਹਾਂਗਾ। ਅੱਜ ਦਾ ਪੰਜਾਬੀ ਦਾ ਪੇਪਰ ਬਹੁਤ ਆਸਾਨ ਆ, ਤੁਹਾਡੇ ਲੈਵਲ ਦਾ ਪੇਪਰ ਆ, ਜਿਹੜਾ ਤੁਹਾਨੂੰ ਪੇਪਰ ਆਵੇਗਾ। ਇੱਕ ਗੱਲ ਹੋਰ ਧਿਆਨ ਵਿੱਚ ਰੱਖਿਓ, ਬਾਬਾ ਫਰੀਦ ਜੀ ਬਾਰੇ ਜ਼ਰੂਰ ਪੜ੍ਹ ਕੇ ਜਾਓ ਪੇਪਰ ਵਿੱਚ, ਕਿਉਂਕਿ ਇੱਕ ਦੋ ਕੁਐਸਚਨ ਬਾਬਾ ਫਰੀਦ ਜੀ ਬਾਰੇ ਜ਼ਰੂਰ ਪੁੱਛਦੇ ਨੇ ਉਹ, ਅਤੇ ਇੱਕ ਦੋ ਕੁਐਸਚਨ ਉਹ ਜਿਹੜੇ ਆਊਟ ਆਫ ਸਿਲੇਬਸ ਪੁੱਛਦੇ ਨੇ, ਜਿਵੇਂ BR Ambedkar ji ਬਾਰੇ ਜਾਂ ਰਾਸ਼ਟਰੀ ਗੀਤ ਬਾਰੇ, ਇਸ ਤਰ੍ਹਾਂ ਦੇ। ਇਹ ਵੀ ਗੱਲ ਧਿਆਨ ਵਿੱਚ ਰੱਖਿਓ। ਧੰਨਵਾਦ ਜੀ।